ਸਰ ਨਾਲ ਦਾ ਪਤਾ ਪੀਐਸਓ ਚੱਲ ਰਿਹਾ ਸੀ ਕੁਝ ਦਿਨ ਪਹਿਲਾਂ ਇਹਦੀ ਗੱਡੀ ਇੱਕ ਅਬੈਂਡੰਡੈਂਟ ਸਪੌਟ ਤੇ ਆਪਣਾ ਫਸਿਆਣਾ ਸੁਮਾਣਾ ਰੋਡ ਤੇ ਵਿਖੇ ਮਿਲੀ ਸੀ ਜਿਸ ਤੇ ਪਰਿਵਾਰ ਨੂੰ ਸ਼ੰਕਾ ਸੀ ਕਿ ਇਸ ਇਸ ਲੋਕੇਸ਼ਨ ਤੇ ਕਿਡਨਾਪ ਕਰ ਲਿਆ ਹੋਣਾ ਤੇ ਕੋਈ ਗਲਤ ਸਟੈਪ ਨਾ ਚੁੱਕਿਆ ਹੋਵੇ ਉਹ ਬੀਤੇ ਦਿਨੀ ਸਾਡੀ ਟੀਮ ਨੂੰ ਸਾਡੇ ਇਹਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀ ਸਬਡਿਵੀਜ਼ਨ ਸੁਮਾਣਾ ਦੀ ਸੀ ਹੈ ਇਹ ਸੁਮਾਣਾ ਸੀ ਇਹ ਪਟਿਆਲਾ ਦਾ ਸਪੈਸ਼ਲ ਸੈੱਲ ਰਾਜਪੁਰਾ ਨੇ ਬੜੀ ਮਿਹਨਤ ਕਰਕੇ ਇਹ ਸਿਟੀ ਅਧਿਕਾਰੀ ਕਰ ਜਾ ਕਿ ਆਪ ਆਪਣਾ ਜਿਲ੍ਹਾ ਸਦਾ ਮੁਲਾਜ਼ਮ ਸੀਰ ਨੂੰ ਕ੍ਰੇਸ ਕਰਦਾ ਹੈ ਇਹ ਕਿਸੇ ਕਰੇਡੂ ਮਸਲੇ ਕਰਕੇ ਕੋਈ ਥੋੜਾ ਤੰਗ ਪਰੇਸ਼ਾਨ ਸੀ ਇਸ ਕਰਕੇ ਕਰੋ ਰੋਸ ਕੇ ਚਲੇ ਗਿਆ ਸੀ ਜਿਹੜੇ ਪਰਿਵਾਰ ਦੀ ਸੰਤਿ ਨਾਲ ਉਹਨਾਂ ਨੂੰ ਸੁਝਾਅ ਦਿੱਤਾ ਸੀ ਉਹਨੂੰ ਵਾਪਸ ਹੈ ਕਿ ਹੈਂਡਓਵਰ ਸਹੀ ਸਲਾਮਤ ਉਹਦੇ ਪਰਿਵਾਰ ਨੂੰ ਕਰ ਦਿੱਤਾ ਤੇ ਕਿੱਥੋਂ ਮਿਲਿਆ ਜੀ ਇਹ ਆਪਣੇ ਪੁਲਿਸ ਨਾਲ ਹਾਂ ਜੀ ਪੰਜਾਬ ਪੁਲਿਸ ਮਿਲਿਆ ਜੀ ਅਸੀਂ ਅਜੇ ਉਹਨੂੰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਅਸੀਂ ਦੱਸ ਦਿਆਂਗੇ ਸਰ ਅਜੇ ਕੈਡੀ ਸਟੇਟ ਨਹੀਂ ਹੋਇਆ ਹਾਂ ਜੀ ਠੀਕ ਠਾਕ ਹੈ ਸੇ ਇੱਥੇ ਇਹ ਬਿਲਕੁਲ ਸੇ ਠੀਕ ਠਾਕ ਹੈ ਜੀ ਉਹਨੂੰ ਪਰਿਵਾਰ ਪਰ ਉਹਨੂੰ ਮਿਲਾਤਾ ਤੇ ਉਹਨੂੰ ਠੀਕ ਹੈ ਕਾਜੀ ਖੁਸ਼ੀ ਹੈ ਜਾਈਂ ਬੁੜੀ ਲੈ ਕੇ ਜੋੜੀ ਤਬ ਤੱਕ ਕੁਸਮਲ ਆ ਰਹੇ ਉਹਨੂੰ ਛੁੱਟੀ ਦੇ ਪੇਜ ਦਿੱਤਾ ਕੋਈ ਕਾਰਨ ਨਹੀਂ ਕਣ ਪਤਾ ਲੱਗਿਆ ਕੀ ਕਾਰਨ ਹੋਇਆ ਹੈ ਉਹ ਜੀ ਤਫਤੀਸ਼ ਕਰ ਰਹੇ ਜੀ ਡੂੰਗਾ ਇਹ ਵਿੱਚ ਕੁਸ਼ ਕੁਸ਼ ਕੀਤੀ ਜਾਊਗੀ ਇਹ ਕਿਸ ਕਾਰਨ ਤੋਂ ਇਹ ਚੱਲਿਆ ਗਿਆ ਸੀ ਲੇਕਿਨ ਜੋ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਉਹ ਇਹੀ ਹੈ ਕਿ ਕਿਸੇ ਮਾਨਸਿਕ ਤੌਰ ਤੇ ਜਾਂ ਕਿਸੇ ਪਰਿਵਾਰਕ ਝਗੜੇ ਕਰਕੇ ਇਹ ਤਾਂ ਪਰਸ਼ਾਂਤੀ ਇਸ ਕਰਕੇ ਦੁਖੀ ਹੋ ਗਏ ਤੇ ਚਲੇ ਗਿਆ ਸੀ ਜਿਹੜਾ ਡੀਏ ਬ੍ਰੈਂਡਨ ਦਾ ਠੀਕ